ਇਹ ਕੁੜੀ ਦੇ ਮੂੰਹ ਚੋਂ ਸੋਨੇ ਦੇ ਆਂਡੇ ਆਉਣ ਲੱਗ ਜਾਂਦੇ ਆ ਤੇ ਨਾਲ ਵਾਲੀਆਂ ਕੁੜੀਆਂ ਹੈਰਾਨ ਹੋ ਜਾਂਦੀਆਂ ਵੀ ਇਹਨੂੰ ਕੀ ਹੋਇਆ। ਪਹਿਲਾਂ ਤਾਂ ਉਹਨੂੰ ਐਂ ਲੱਗਦਾ ਵੀ ਇਹਨੂੰ ਕੋਈ ਚੀਜ਼ ਹੋ ਗਈ ਤੇ ਇਹਦੇ ਢਿੱਡ 'ਚ ਦਰਦ ਹੋ ਰਿਹਾ, ਪਰ ਦੂਜਾ ਅੰਡਾ ਵੀ ਮੂੰਹ ਦੇ ਵਿੱਚੋਂ ਸਿੱਟਦੀ ਆ। ਤੇ ਜਿਹੜੀ ਨੌਕਰਾਣੀ ਹੁੰਦੀ ਆ ਸਫਾਈ ਕਰਨ ਵਾਲੀ, ਉਹਨੂੰ ਤਾਂ ਲੱਗਦਾ ਵੀ ਇਹ ਨਕਲੀ ਆਂਡੇ ਹੋਣੇ ਕੋਈ। ਤੇ ਇਹ ਦੂਜੇ ਨਾਲ ਖੜ੍ਹੇ ਬੰਦੇ, ਇਹਦੇ ਨੌਕਰਾਣੀ ਦਾ ਘਰ ਵਾਲਾ ਹੁੰਦਾ, ਤੇ ਉਹਨੂੰ ਬੁਲਾਉਂਦੀ ਆ ਵੀ ਇਹਨੂੰ ਕੀ ਹੋ ਗਿਆ ਮੇਮ ਸਾਹਿਬ ਨੂੰ, ਵੀ ਇਹਦੇ ਮੂੰਹ ਦੇ ਵਿੱਚੋਂ ਆਹ ਚੀਜ਼ ਨਿਕਲ ਰਹੀ ਆ। ਤੇ ਇਹ ਬੰਦੇ ਨੂੰ ਪਹਿਲਾਂ ਤਾਂ ਲੱਗਦਾ ਸੋਨੇ ਦੇ ਆਂਡੇ ਆ, ਫਿਰ ਉਹਨੂੰ ਲੱਗਦਾ ਵੀ ਸੋਨੇ ਦੇ ਆਂਡੇ ਕਿੱਥੋਂ ਹੋਣੇ, ਵੀ ਬੰਦੇ ਦੇ ਢਿੱਡ 'ਚ ਸੋਨੇ ਦੇ ਆਂਡੇ ਕਿੱਥੋਂ ਆ ਜਾਣਗੇ। ਤੇ ਇਹਦੀ ਘਰ ਵਾਲੀ ਕਹਿੰਦੀ ਆ, ਤੂੰ ਐਂ ਕਰ, ਚੈੱਕ ਕਰਾ ਕੇ ਆ ਜਾ ਕੇ, ਵੀ ਸੁਨਿਆਰੇ ਕੋਲੇ ਲੈ ਕੇ ਜਾ ਵੀ ਇਹ ਆਂਡੇ ਕਿਵੇਂ ਆ ਗਏ, ਵੀ ਇਹ ਉਨੇ ਚਿਰ ਮੈਂ ਇਹਨੂੰ ਸਾਂਭਦੀ ਆਂਗੀ। ਤੇ ਇਹ ਬੰਦਾ ਤਿੰਨੇ ਆਂਡਿਆਂ ਨੂੰ ਇਕੱਠੇ ਕਰ ਲੈਂਦਾ ਤੇ ਇਹ ਖੁਸ਼ ਹੁੰਦਾ ਪਹਿਲਾਂ ਤਾਂ ਵੀ ਇਹ ਸੋਨੇ ਦੇ ਲੱਗ ਰਿਹਾ ਮੈਨੂੰ ਤਾਂ, ਪਰ ਚੈੱਕ ਕਰਾ ਕੇ ਪੂਰਾ ਕਨਫਰਮ ਹੋ ਜੂ ਵੀ ਸੋਨੇ ਦੇ ਆਂਡੇ ਆ ਕਿ ਕਿਵੇਂ। ਤੇ ਆਹ ਦੂਜੀ ਕੁੜੀ ਕੁੜੀ ਨੂੰ ਫੜੀ ਬੈਠੀ ਆ ਵੀ ਇਹ ਕੁੜੀ ਨੂੰ ਹਸਪਤਾਲ ਦੇ ਵਿੱਚ ਲੈ ਕੇ ਨਹੀਂ ਗਿਆ, ਉਹ ਆਂਡੇ ਚੱਕ ਕੇ ਉੱਡ ਗਿਆ। ਤੇ ਆਹ ਕੰਮ ਵਾਲੀ ਬਹੁਤ ਜ਼ਿਆਦਾ ਖੁਸ਼ ਹੋ ਜਾਂਦੀ ਆ। ਤੇ ਦੇਖੋ ਸੁਨਿਆਰੇ ਕੋਲੇ ਲੈ ਗਿਆ ਤੇ ਸੁਨਿਆਰਾ ਹੁਣ ਚੈੱਕ ਕਰੂ ਵੀ ਆਹ ਮੇਰੇ ਕੋਲੇ ਆਂਡੇ ਆ ਗਏ, ਵੀ ਆਹ ਚੈੱਕ ਕਰ ਸੋਨੇ ਦੇ ਆ ਕਿ ਕਾਹਦੇ। ਇਹ ਸੁਨਿਆਰਾ ਚੈੱਕ ਕਰਦਾ, ਕਹਿੰਦਾ ਦੇਖਦਾ, ਲੱਗਦੇ ਤਾਂ ਸੋਨੇ ਦੇ ਆ। ਕਹਿੰਦਾ ਮੈਂ ਚੈੱਕ ਕਰਕੇ ਦੇਖਦਾ, ਪਰ ਤੇਰੇ ਕੋਲੇ ਕਿੱਥੋਂ ਆਏ? ਕਹਿੰਦਾ ਤੂੰ ਚੋਰੀ ਚਾਰੀ ਤਾਂ ਨਹੀਂ ਕਰਕੇ ਲਿਆਇਆ ਕਿਤੇ, ਮੇਰੇ ਤੇ ਪਰਚਾ ਪਵਾ ਦੇ। ਇਹ ਬੰਦਾ ਕਹਿੰਦਾ ਚੋਰੀ ਨਹੀਂ ਕਰਕੇ ਲਿਆਇਆ, ਕਹਿੰਦਾ ਮੇਰੇ ਦਾਦਾ ਜੀ ਦੇ ਆ ਇਹ, ਬਹੁਤ ਪੁਰਾਣੇ, ਅਸੀਂ ਸਾਂਭ ਰੱਖੀ ਸੀ, ਅੱਜ ਮੈਨੂੰ ਪੈਸਿਆਂ ਦੀ ਲੋੜ ਆ ਤਾਂ ਕਰਕੇ ਵੇਚਣ ਜਾ ਰਿਹਾ। ਤੇ ਇਹ ਬੰਦਾ ਚੈੱਕ ਕਰਦਾ, ਕਹਿੰਦਾ ਇਹ ਅਸਲੀ ਸੋਨੇ ਦੇ ਆ, ਤੇ ਅੰਦਰੋਂ ਪੈਸੇ ਕੱਢ ਕੇ ਲਿਆਉਂਦਾ ਤੇ ਇਹ ਬੰਦੇ ਨੂੰ ਪੈਸੇ ਦੇ ਦਿੰਦਾ। ਤੇ ਆਹ ਦੇਖੋ, ਆਹ ਦੂਜੇ ਪਾਸੇ ਇਹ ਕੁੜੀਆਂ ਬੈਠੀਆਂ ਹੈਗੀਆਂ ਤੇ ਕੁੜੀਆਂ ਪੁੱਛ ਰਹੀਆਂ ਵੀ ਤੇਰੇ ਮੂੰਹ ਦੇ ਵਿੱਚੋਂ ਆਹ ਅੰਡੇ ਕਿਵੇਂ ਆਉਣ ਲੱਗ ਗਏ, ਤੂੰ ਗਲਤ ਚੀਜ਼ ਤਾਂ ਨਹੀਂ ਖਾਧੀ ਜਾਂ ਕੋਈ ਹੋਰ ਚੀਜ਼ ਤਾਂ ਨਹੀਂ ਕੀਤੀ? ਤੇ ਇਹ ਕੁੜੀ ਕਹਿੰਦੀ ਮੇਰੇ ਤਾਂ ਕੁਛ ਯਾਦ ਨਹੀਂ ਹੈਗਾ, ਮੈਂ ਤਾਂ ਕੁਛ ਇਹੋ ਜਿਹਾ ਖਾਧਾ ਪੀਤਾ ਹੀ ਨਹੀਂ, ਵੀ ਮੇਰੇ ਮੂੰਹ ਚੋਂ ਇੱਦਾਂ ਸੋਨੇ ਦੇ ਆਂਡੇ ਆਉਣ ਲੱਗ ਗਏ। ਤੇ ਦੂਜੀ ਕੁੜੀ ਕਹਿੰਦੀ ਆ, ਤੂੰ ਚੰਗੀ ਤਰ੍ਹਾਂ ਯਾਦ ਕਰ ਵੀ ਤੂੰ ਕੋਈ ਇਹੋ ਜਿਹਾ ਚੀਜ਼ ਤਾਂ ਨਹੀਂ ਕੀਤੀ। ਤਾਂ ਇਹ ਕਹਿੰਦੀ ਆ, ਮੈਂ ਇੱਕ ਵਾਰੀ ਟੋਆ ਪੱਟ ਰਹੀ ਸੀ ਤਾਂ ਉਹਦੇ ਵਿੱਚੋਂ ਮੈਨੂੰ ਇੱਕ ਸੋਨੇ ਦਾ ਤਵੀਤ ਜਿਹਾ ਮਿਲਿਆ ਸੀਗਾ, ਤੇ ਉਹ ਤਵੀਤ ਨੂੰ ਮੈਂ ਚੱਕਿਆ ਤੇ ਚੱਕਣ ਤੋਂ ਬਾਅਦ ਪਹਿਲਾਂ ਤਾਂ ਮੈਂ ਦੇਖਿਆ ਵੀ ਕੀ ਹੈਗਾ ਤੇ ਮੈਨੂੰ ਪਤਾ ਨਹੀਂ ਲੱਗਿਆ। ਉਸ ਤੋਂ ਬਾਅਦ ਮੈਂ ਥੱਲੇ ਧਰ ਕੇ ਉਹਨੂੰ, ਮੈਨੂੰ ਕੋਈ ਊਂ ਲੱਗਿਆ ਤੇ ਹੱਥ ਜੋੜ ਕੇ ਮੈਂ ਉਹ ਤੋਂ ਵਰਦਾਨ ਮੰਗਿਆ ਵੀ ਮੇਰੇ ਕੋਲੇ ਬਹੁਤ ਜ਼ਿਆਦਾ ਪੈਸੇ ਆ ਜਾਣ ਤੇ ਮੇਰੇ ਕੋਲੇ ਸੋਨਾ ਚਾਂਦੀ ਆਮ ਹੋ ਜੇ। ਤੇ ਜਦੋਂ ਮੈਂ ਅੱਖਾਂ ਮੀਚ ਕੇ ਵਰਦਾਨ ਮੰਗਿਆ, ਜੋ ਅੱਖਾਂ ਖੋਲ੍ਹੀਆਂ ਤਾਂ ਉਹ ਤਵੀਤ ਗਾਇਬ ਹੋ ਗਿਆ ਸੀਗਾ। ਤੇ ਇਹ ਤੋਂ ਬਾਅਦ ਤਾਂ ਮੈਨੂੰ ਕੁਝ ਨਹੀਂ ਪਤਾ, ਤੇ ਇੰਨਾ ਟਾਈਮ ਹੋ ਗਿਆ ਉਹ ਗੱਲ ਨੂੰ ਤਾਂ। ਤੇ ਉਹ ਕੁੜੀ ਨੂੰ ਪਤਾ ਲੱਗਦਾ ਵੀ ਇਹ ਤੇਰੀ ਜਿਹੜੀ ਇੱਛਾ ਮੰਗੀ ਸੀ ਉਹ ਪੂਰੀ ਹੋ ਗਈ ਤੇ ਤੇਰੇ ਮੂੰਹ 'ਚੋਂ ਸੋਨਾ ਨਿਕਲਣ ਲੱਗ ਗਿਆ, ਹੁਣ ਸੋਨੇ ਦੇ ਆਂਡੇ, ਤੇ ਤੇਰੀ ਗਰੀਬੀ ਦੂਰ ਹੋ ਜੂ। ਤੇ ਦੂਜੀ ਕੁੜੀ ਕਹਿੰਦੀ ਇਹ ਗੱਪ ਮਾਰ ਰਹੀ, ਐਂ ਕਿਵੇਂ ਹੋ ਜੂਗਾ? ਤੇ ਉਹ ਬੰਦਾ ਪੈਸਿਆਂ ਦੇ ਗੁੱਟੀਆਂ ਚੱਕ ਕੇ ਆ ਜਾਂਦਾ ਤੇ ਕਹਿੰਦਾ ਦੇਖੋ, ਕਹਿੰਦੇ ਮੈਂ ਵੇਚ ਆਇਆ ਸੋਨੇ ਦੇ ਆਂਡੇ, ਇੰਨੇ ਜ਼ਿਆਦਾ ਪੈਸੇ ਮਿਲੇ ਹੈਗੇ। ਤੇ ਉਹ ਕੁੜੀ ਕਹਿੰਦੀ ਮੈਨੂੰ ਦੇ। ਆ ਕਹਿੰਦਾ ਸੋਨੂੰ ਕਾਹਦੇ ਦੇਵਾਂ, ਇਹ ਪੈਸੇ ਮੇਰੇ ਹੈਗੇ, ਮੈਂ ਮਿਹਨਤ ਕੀਤੀ ਹੈਗੀ। ਤੇ ਆਹ ਦੇਖੋ ਕੁੜੀ ਹੱਥ ਕਰ ਲਿਆ ਮੂਹਰੇ, ਮੈਨੂੰ ਪੈਸੇ ਦੇ। ਕਹਿੰਦਾ ਮੈਂ ਕਿਸੇ ਪੈਸੇ ਕਿਸੇ ਨੂੰ ਨਹੀਂ ਦਿੰਦਾ, ਤਾਂ ਮੇਰੇ ਪੈਸੇ ਹੈਗੇ, ਮੈਂ ਸੁਨਿਆਰੇ ਕੋਲੇ ਲੈ ਕੇ ਗਿਆ, ਉੱਥੇ ਵੇਚ ਕੇ ਗਿਆ, ਵੀ ਸੋਥੋਂ ਕੁੜੀਆਂ ਤੋਂ ਤਾਂ ਕੋਈ ਇਹ ਖਰੀਦਦਾ ਵੀ ਨਹੀਂ ਸੀਗਾ। ਤੇ ਇੱਕ ਦੇਖੋ ਬੰਦਾ ਕਿੰਨਾ ਜ਼ਿਆਦਾ ਹੁਸ਼ਿਆਰ, ਇਹਨਾਂ ਤੋਂ ਪੈਸੇ ਸਾਰੇ ਰੱਖ ਜਾਂਦਾ। ਤੇ ਦੂਜੀ ਕੁੜੀ ਕਹਿੰਦੀ ਆ ਵੀ ਇਹਨੇ ਵਰਦਾਨ ਮੰਗਿਆ ਸੀ, ਇਹਨੂੰ ਤਾਂ ਪੈਸੇ ਮਿਲੇ ਆ, ਰੱਬ ਨੇ ਇਹਦੀ ਸੁਣੀ ਹੈਗੀ। ਤੇ ਬੰਦਾ ਕਹਿੰਦਾ ਕੋਈ ਰੱਬ ਨੇ ਨਹੀਂ ਸੁਣੀ, ਰੱਬ ਨੇ ਮੇਰੀ ਸੁਣੀ ਆ, ਮੈਂ ਇੱਥੇ ਖੜ੍ਹਾ ਸੀਗਾ ਤਾਂ ਕਰਕੇ ਮੈਨੂੰ ਪੈਸੇ ਮਿਲੇ ਆ, ਨਹੀਂ ਮੈਂ ਕਿਤੇ ਉਰਾ ਪਰਾ ਹੁੰਦਾ ਮੈਨੂੰ ਇਹ ਪੈਸੇ ਮਿਲਣੇ ਨਹੀਂ ਸੀਗੇ। ਦੇਖੋ ਇਹ ਬੰਦਾ ਕਿੰਨਾ ਜ਼ਿਆਦਾ ਹੁਸ਼ਿਆਰ, ਇਹ ਪੈਸੇ ਲੈ ਕੇ ਉੱਡ ਜਾਂਦਾ ਤੇ ਆਪਣੇ ਨਾਲ ਕੁੜੀ ਨੂੰ ਵੀ ਲਿਆਉਣ ਲੱਗ ਜਾਂਦਾ ਵੀ ਕੱਲ੍ਹ ਨੂੰ ਵੀ ਇਹਦੇ ਮੂੰਹ ਦੇ ਵਿੱਚੋਂ ਆਂਡੇ ਆਉਣਗੇ ਤੇ ਮੈਂ ਬਹੁਤ ਜ਼ਿਆਦਾ ਕਰੋੜਪਤੀ ਬਣ ਜਾਊਗਾ। ਇਹ ਲਾਲਚ ਕਰਦਾ ਬੰਦਾ। ਅਗਲੇ ਭਾਗ 'ਚ ਦੱਸਾਂਗੇ ਤੁਹਾਨੂੰ ਇਹਦੇ।